ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਇਹ ਵੀਡੀਓ ਦੇਖ ਰਹੇ ਹੋ ਜੀ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੁਹਾਡੀ ਸਾਰਿਆਂ ਦੀ ਡਿਮਾਂਡ ਤੇ ਆਪਾਂ ਘਰ ਜਮਾ ਸਸਤਾ, ਗੱਡੀ, ਮੋਟਰਸਾਈਕਲ ਹਰ ਚੀਜ਼ ਲੈ ਕੇ ਪਹੁੰਚੇ ਹਾਂ। ਜਿਹੜਾ ਘਰ ਹੈ ਜੀ 12 ਮਰਲੇ ਥਾਂ ਦੇ ਵਿੱਚ ਬਣਿਆ ਹੋਇਆ ਹੈ, ਰਜਿਸਟਰੀ ਵਾਲੀ ਜਗ੍ਹਾ ਹੈ। 370 ਮਾਲਕ ਨੇ ਡਿਮਾਂਡ ਕੀਤੀ ਹੈ, 3,70,000 ਰੁਪਿਆ ਕੁੱਲ ਜੀ। ਤੁਸੀਂ ਦੇਖੋ ਹੁਣ ਗੱਡੀ ਜਮਾ ਸਸਤੀ ਲੈ ਕੇ ਪਹੁੰਚੇ ਹਾਂ ਤੇ ਸਪਲੈਂਡਰ ਤੁਸੀਂ ਦੇਖੋਗੇ। ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 94659 29488। ਕਿਸੇ ਕੋਲੇ ਘਰ, ਕੋਠੀ, ਮਕਾਨ ਕੁਝ ਵੀ ਹੈ ਭੇਜੋ ਆਪਣੇ ਕੋਲੇ, ਫਰੀ ਚ ਆਪਾਂ ਐਡ ਲਗਾ ਦਾਂਗੇ ਜੀ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਆਪਾਂ ਕਰਦੇ ਹਾਂ ਜੀ। ਸਵਿਫਟ ਆਪਾਂ ਲੈ ਕੇ ਪਹੁੰਚੇ ਹਾਂ, ਸਵਿਫਟ ZXI 2023 model ਮਾਲਕ ਨੇ ਗੱਡੀ ਦੱਸੀ ਹੈ ਤੇ ਗੱਡੀ ਆਪਾਂ ਨੂੰ ਮਿਲੂਗੀ ਮਲੇਰਕੋਟਲੇ ਏਰੀਆ 'ਚ। ਪੈਟਰੋਲ ਵੇਰੀਐਂਟ ਹੈ, ਅਲਾਈ ਵੀ ਲੱਗੇ ਹੋਏ ਨੇ, ਪੁਸ਼ ਬਟਨ ਸਟਾਰਟ ਹੈ ਜੀ, ਬਟਨ ਤੋਂ ਸਟਾਰਟ ਹੁੰਦੀ ਹੈ, ਬਟਨ ਤੋਂ ਬੰਦ ਹੁੰਦੀ ਹੈਗੀ। ਕੰਡੀਸ਼ਨ ਆਲ ਓਕੇ ਗੱਡੀ ਦੀ ਤੇ ਸਾਰਾ ਕੁਝ ਮਾਲਕ ਨੇ ਕੰਮ ਵਗੈਰਾ ਕਰਵਾ ਰੱਖਿਆ, ਜਿਵੇਂ ਮੈਟਿੰਗ ਦਾ ਹੋ ਗਿਆ ਤੇ ਸੀਟ ਕਵਰ ਬਿਲਕੁਲ ਨਵੇਂ ਨੇ, 3D ਮਾਲਕ ਨੇ ਸੀਟ ਕਵਰ ਚੜਵਾਏ ਹੋਏ ਨੇ ਮਾਲਕ ਨੇ ਦੱਸਿਆ। ਤੇ ਗੱਡੀ ਕੁੱਲ 7200 ਕਿਲੋਮੀਟਰ ਚੱਲੀ ਹੋਈ ਹੈ, 7200 ਕਿਲੋਮੀਟਰ ਮਾਲਕ ਨੇ ਹਲੇ ਤੱਕ ਚਲਾਈ ਹੈ ਤੇ ਵਧੀਆ ਚੱਲੀ ਹੋਈ ਹੈ ਜੀ, ਘੱਟ ਹੀ ਚੱਲੀ ਹੈ, ਨਵੇਂ ਟਾਇਰ ਨੇ। ਤੇ ਜਿਹੜੇ ਮਾਲਕ ਨੇ ਉਹ ਆਪ ਆਰਮੀ ਪਰਸਨ ਨੇ ਜੀ, ਆਪ ਆਰਮੀ ਦੇ ਵਿੱਚ ਨੇ। ਡਿਮਾਂਡ ਦੀ ਆਪਾਂ ਗੱਲ ਕਰੀਏ ਗੱਡੀ ਦੀ, ਸਵਿਫਟ ਜਿਹੜੀ ਆਹ ZXI ਤੁਸੀਂ ਦੇਖ ਰਹੇ ਹੋ, ਇਹਦੀ ਡਿਮਾਂਡ 7.5 ਲੱਖ ਰੁਪਈਆ ਮਾਲਕ ਨੇ ਆਖੀ ਹੈ ਤੇ ਮਾਲਕ ਨੇ ਕਿਹਾ ਮੌਕੇ ਤੇ ਐਡਜਸਟਮੈਂਟ ਕੀਤਾ ਜਾਊਗਾ। ਤੁਸੀਂ ਦੇਖ ਰਹੇ ਹੋ ਜੀ, ਜੇ ਕਿਸੇ ਨੂੰ ਗੱਡੀ ਇਹ ਪਸੰਦ ਆਈ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਹੈ, ਮਲੇਰਕੋਟਲੇ ਮਾਲਕ ਦੇ ਘਰੇ ਖੜੀ ਹੈ। 7.5 ਲੱਖ ਰੁਪਈਆ ਡਿਮਾਂਡ ਤੁਹਾਨੂੰ ਮੈਂ ਦੱਸ ਹੀ ਦਿੱਤੀ। ਕੋਈ ਹੋਰ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ, ਕੁਝ ਵੀ ਤੁਸੀਂ ਮਾਲਕ ਤੋਂ ਪੁੱਛਣਾ ਹੋਵੇ ਤਾਂ ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਸੀ, 99 880 060 74, ਗੱਲ ਤੁਸੀਂ ਆਪ ਕਰ ਸਕਦੇ ਹੋ। ਸੈਕਿੰਡ ਗੱਡੀ ਦੀ ਆਪਾਂ ਗੱਲ ਕਰਦੇ ਹਾਂ ਜੀ। ਆਪਣੇ ਕੋਲੇ ਗੱਡੀ ਪਹੁੰਚੀ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ, i10 grand 2018 model ਆਪਾਂ ਲੈ ਕੇ ਪਹੁੰਚੇ ਇਹੀ ਤੇ ਡੀਜ਼ਲ ਤੇ ਗੱਡੀ ਇਹ, ਨੋਨ ਐਕਸੀਡੈਂਟ ਹੈ, ਕਮੀ ਪੇਸ਼ੀ ਕੋਈ ਨਹੀਂ, ਸੈਕਿੰਡ ਓਨਰ ਹੈ ਜੀ ਤੇ ਸ਼੍ਰੀ ਮੁਕਤਸਰ ਸਾਹਿਬ ਮਾਲਕ ਦਾ ਏਰੀਆ। ਜੇ ਕਿਸੇ ਨੂੰ ਪਸੰਦ ਆਈ ਹੈ ਗੱਡੀ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਕੰਮ ਕੁਮ ਮਾਲਕ ਨੇ ਸਾਰਾ ਕਰਵਾ ਰੱਖਿਆ, ਚਿੱਟੇ ਰੰਗ ਦੀ ਗੱਡੀ ਹੈ, ਸੋਹਣੀ ਗੱਡੀ ਹੈ, ਮਾਲਕ ਨੇ ਵਧੀਆ ਚਲਾਈ ਹੋਈ ਹੈ, ਵਧੀਆ ਰੱਖੀ ਹੋਈ ਹੈ, ਸਾਰਾ ਕੁਝ ਤੁਸੀਂ ਦੇਖ ਰਹੇ ਹੋ ਜੀ। ਪੰਜਾਬ ਨੰਬਰ ਗੱਡੀ ਹੈ ਜੀ ਤੇ ਮਾਲਕ ਨੇ ਕਿਹਾ ਵੀ ਅੰਦਰ ਬਾਹਰੋਂ ਤੇ ਇੰਜਨ ਗੇਅਰ ਤੋਂ ਲੈ ਕੇ ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ। ਟੌਪ ਦਾ ਕੰਮ ਮਾਲਕ ਨੇ ਕਰਵਾ ਰੱਖਿਆ, ਜਿੰਨਾ ਸਰਵਿਸ ਵਗੈਰਾ ਦਾ ਕੰਮ ਹੁੰਦਾ ਸਾਰੀ ਸਰਵਿਸ ਕਰਵਾ ਰੱਖੀ ਆ। ਅੰਦਰ ਦਾ ਜਿੰਨਾ ਕੰਮ ਹੁੰਦਾ, ਜਿਵੇਂ ਏਸੀ ਦੀ ਸਰਵਿਸ ਹੋ ਗਈ ਤੇ ਜਿਵੇਂ ਹੋ ਗਈ ਜੀ ਸੀਟ ਕਵਰ, ਮੈਟਿੰਗ, ਹਰ ਚੀਜ਼ ਆਪਾਂ ਨੂੰ ਵਧੀਆ ਮਿਲ ਚੁੱਕੀ। 345 ਮਾਲਕ ਨੇ ਡਿਮਾਂਡ ਕੀਤੀ ਹੈ, ਘਾਟਾ ਵਾਧਾ ਕਰਕੇ ਮਾਲਕ ਨੇ ਕਿਹਾ ਸੀ ਗੱਡੀ ਸੇਲ ਕਰ ਦਾਂਗੇ। ਤੁਸੀਂ ਜਾ ਕੇ ਜੇ ਗੱਡੀ ਨੂੰ ਦੇਖਣਾ ਚਾਹੁੰਦੇ ਹੋ ਜੀ ਤਾਂ ਮਾਲਕ ਦਾ ਮੋਬਾਈਲ ਨੰਬਰ 9814868958, ਗੱਲ ਤੁਸੀਂ ਆਪ ਕਰ ਸਕਦੇ ਹੋ, ਤੁਸੀਂ ਗੱਲ ਕਰਨਾ ਜੇ ਚਾਹੁੰਦੇ ਹੋ ਕਿਸੇ ਵੀ ਤਰ੍ਹਾਂ ਦੀ।
ਤੇ ਆਪਣੇ ਚੈਨਲ ਦਾ WhatsApp number ਵੀ ਨਾਲ ਦੀ ਨਾਲ ਨੋਟ ਕਰ ਲਓ, 94659 29488। ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ ਸੀਗਾ ਜੀ, ਜੇ ਤੁਹਾਡੇ ਕੋਲੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕਿਸੇ ਵੀ ਏਰੀਆ 'ਚ ਕੁਝ ਵੀ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਫਰੀ 'ਚ ਆਪਾਂ ਐਡ ਲਗਾ ਦਾਂਗੇ ਜੀ। ਤੇ ਹੁਣ ਆਪਾਂ ਟੋਯੋਟਾ ਦੀ ਐਟੀਓਸ ਗੱਡੀ ਦੀ ਗੱਲ ਕਰਾਂਗੇ ਜੀ। ਆਪਣੇ ਕੋਲੇ ਮਾਲਕ ਨੇ ਭੇਜੀ ਆ 14 ਮਾਡਲ ਗੱਡੀ ਜੀ, ਰਾਇਆ ਮਾਲਕ ਦਾ ਏਰੀਆ ਤੇ 4,40,000 ਰੁਪਇਆ ਓਨਰ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। 2014 ਮਾਡਲ ਗੱਡੀ ਆਪਾਂ ਇਹ ਲੈ ਕੇ ਪਹੁੰਚੇ ਹਾਂ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਸਾਰਾ ਕੁਝ ਆਪਾਂ ਨੂੰ ਵਧੀਆ ਮਿਲ ਜੂਗਾ, ਜਿਵੇਂ ਕਿ ਬੈਕ ਸਾਈਡ ਆਪਾਂ ਨੂੰ ਕੈਮਰਾ ਮਿਲ ਜੂਗਾ, ਟੱਚ ਸਕਰੀਨ ਲੱਗੀ ਹੋਈ ਮਿਲ ਜੂਗੀ। ਤੇ ਟਾਇਰਾਂ ਦੀ ਗੱਲ ਕਰੀਏ ਤਾਂ 70 ਤੋਂ 75 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਗੱਡੀ ਸੋਹਣੀ ਹੈ ਜੀ। ਕੁੱਲ ਮਿਲਾ ਕੇ ਗੱਲ ਕਰੀਏ, ਰਾਇਆ ਮਾਲਕ ਦਾ ਏਰੀਆ, ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਤੋਰ ਕੇ ਦੇਖ ਸਕਦੇ ਹੋ। ਪੂਰੀ ਜਦੋਂ ਤਸੱਲੀ ਹੋ ਗਈ, ਉਹ ਤੋਂ ਬਾਅਦ ਰੇਟ ਉੱਤੇ ਥੱਲੇ ਆਪਦਾ ਬਹਿ ਕੇ ਤੁਸੀਂ ਕਰ ਲਿਓ ਜੀ। ਬਾਕੀ ਗੱਡੀ ਦੀਆਂ ਫੋਟੋਆਂ ਸਕਰੀਨ ਤੇ ਚੱਲ ਰਹੀਆਂ ਜੀ, ਤੁਸੀਂ ਸਾਰਾ ਕੁਝ ਦੇਖ ਰਹੇ ਹੋ। ਤੇ ਰੇਟ ਹੋ ਜਾਊਗਾ, ਮਾਲਕ ਨੇ ਕਿਹਾ, ਜਿਹਨੂੰ ਵੀ ਗੱਡੀ ਪਸੰਦ ਆਈ ਹੈ, ਕੋਈ ਗੱਲ ਪਹਿਲਾਂ ਕਰਨਾ ਚਾਹੁੰਦਾ ਮਾਲਕ ਨਾਲ ਤਾਂ ਗੱਲ ਤੁਸੀਂ ਆਪ ਕਰ ਸਕਦੇ ਹੋ। ਨੰਬਰ ਬਾਈ ਦਾ ਆਪਾਂ ਦੇ ਰੱਖਿਆ ਸਕਰੀਨ ਤੇ, ਜਿਨ੍ਹਾਂ ਦੀ ਗੱਡੀ ਹੈ, 97798 ਤੇ 14397, ਇਹ ਮਾਲਕ ਬਾਈ ਦਾ ਨੰਬਰ ਹੈਗਾ। ਗੱਲ ਤੁਸੀਂ ਕਰਨੀ ਹੋਈ ਆਪ ਹੀ ਤੁਸੀਂ ਕਰ ਲਿਓ, ਕੁਝ ਵੀ ਪੁੱਛਣਾ ਹੋਇਆ ਆਪ ਹੀ ਤੁਸੀਂ ਪੁੱਛ ਲਿਓ ਜੀ। ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ, ਜਰੂਰ ਮੈਨੂੰ ਕਮੈਂਟ ਕਰਕੇ ਦੱਸਿਓ। ਅੱਗੇ ਤੁਹਾਨੂੰ ਘਰ ਤੇ ਸਸਤੀ ਗੱਡੀ, ਸਪਲੈਂਡਰ ਮੋਟਰਸਾਈਕਲ ਪੂਰੇ ਦਾ ਪੂਰਾ ਤਿਆਰ ਕੀਤਾ ਹੋਇਆ ਸਾਰਾ ਕੁਝ ਆਪਾਂ ਦੇਖਦੇ ਆ। ਪਹਿਲਾਂ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ ਜਿੰਨੇ ਤੁਸੀਂ ਪਹੁੰਚੇ ਹੋ, ਤੇ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਜੀ, ਉਹਨੂੰ ਦੱਬ ਦਿਓ। ਸਬਸਕ੍ਰਾਈਬ ਦਾ ਇਹ ਫਾਇਦਾ ਹੁੰਦਾ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜੂਗਾ ਜੀ। ਵੀਡੀਓ ਪਸੰਦ ਆਈ ਹੈ, ਤੁਹਾਨੂੰ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਤੇ ਜਿਨ੍ਹਾਂ ਨੇ ਪਹਿਲਾਂ ਤੋਂ ਸਬਸਕ੍ਰਾਈਬ ਕਰਕੇ ਰੱਖਿਆ ਹੋਇਆ ਸੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੇ ਜਿਨ੍ਹਾਂ ਨੇ ਹੁਣੇ ਕੀਤਾ ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਏ 'ਚੋਂ ਦੇਖ ਰਹੇ ਹੋ, ਚਾਹੇ ਪਿੰਡ, ਸ਼ਹਿਰ, ਕਿਤੋਂ ਵੀ ਜੀ, ਤੁਹਾਡੇ ਕੋਲੇ ਕੁਝ ਵੀ ਹੈ ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਚੈਨਲ ਦਾ WhatsApp number ਤੁਹਾਨੂੰ ਮਿਲ ਗਿਆ ਹੋਊਗਾ, ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਜੀ, 94659 29488। ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਜੇ ਤੁਸੀਂ ਵੀ ਐਡ ਕਰਵਾਉਣੀ ਹੈ ਕਿਸੇ ਵੀ ਤਰ੍ਹਾਂ ਦੀ। ਹੁਣ ਆਪਾਂ ਫਿਰ ਤੋਂ ਮਸ਼ੀਨਰੀਆਂ ਦੀ ਗੱਲ ਸ਼ੁਰੂ ਕਰਦੇ ਹਾਂ ਜੀ। ਆਪਣੇ ਕੋਲੇ ਸਪਲੈਂਡਰ ਮੋਟਰਸਾਈਕਲ ਮਾਲਕ ਨੇ ਭੇਜਿਆ ਸੇਲ ਵਾਸਤੇ, ਤੇ ਮਾਲਕ ਨੇ ਸਾਰਾ ਕੁਝ ਦੱਸਿਆ, ਤੁਹਾਨੂੰ ਮੈਂ ਕਨਫਰਮ ਕਰਵਾਉਣਾ ਜੀ। ਸਪਲੈਂਡਰ ਤੁਸੀਂ ਚੈੱਕ ਕਰੋ ਜੀ। ਜੇ ਆਪਾਂ ਟਾਇਰਾਂ 'ਚ ਗੱਲ ਕਰੀਏ ਤਾਂ ਬਹੁਤ ਸੋਹਣੇ ਮਾਲਕ ਨੇ ਅਲਾਏ ਪਵਾਏ ਹੋਏ ਨੇ।
ਤੇ ਕੰਡੀਸ਼ਨ ਬਹੁਤ ਵਧੀਆ ਜੀ। ਤੇ ਆਪਣੇ ਕੋਲੇ ਇਹ 2017 ਮਾਡਲ ਪਹੁੰਚਿਆਗਾ। ਮਾਲਕ ਨੇ ਬਹੁਤ ਜ਼ਿਆਦਾ ਸੰਭਾਈ ਦੇ ਵਿੱਚ ਮਾਲਕ ਨੇ ਰੱਖਿਆ ਹੋਇਆ, ਚਲਾਉਣ ਦੇ ਵਿੱਚ ਇੱਕ ਨੰਬਰ ਹੈ ਜੀ, ਕਮੀ ਪੇਸ਼ੀ ਕੋਈ ਨਹੀਂ। ਪੂਰਾ ਸੋਹਣਾ ਮੋਟਰਸਾਈਕਲ ਆਪਾਂ ਇਹ ਲੈ ਕੇ ਪਹੁੰਚੇ ਹਾਂ। ਸੈਲਫ ਸਟਾਰਟ ਆਪਾਂ ਨੂੰ ਮਿਲੂਗਾ ਜੀ। ਸੀਟ ਤੇ ਕਵਰ ਚੜਿਆ ਹੋਇਆ। ਬਾਕੀ ਚਾਰੇ ਪਾਸਿਓਂ ਤੁਸੀਂ ਦੇਖੋ ਜੀ, ਸਪਲੈਂਡਰ ਪਲੱਸ ਹੈਗਾ ਇਹ। ਤੇ ਚਲਾਉਣ 'ਚ ਵਧੀਆ ਰੱਖਿਆ ਵਧੀਆ ਹੋਇਆ ਮਾਲਕ ਨੇ, ਸ਼ੌਂਕ ਨਾਲ ਚਲਾਇਆ ਹੋਇਆ, ਸ਼ੌਂਕ ਨਾਲ ਰੱਖਿਆ ਹੋਇਆ। ਜੇ ਆਪਾਂ ਪਿੰਡ ਦੀ ਗੱਲ ਕਰੀਏ ਤਾਂ ਇਹਨਾਂ ਦਾ ਠੁੱਲੇਵਾਲ ਪਿੰਡ ਹੈਗਾ ਜੀ। ਠੁੱਲੇਵਾਲ ਪਿੰਡ ਹੈ, ਜ਼ਿਲ੍ਹਾ ਬਰਨਾਲਾ ਇਹਨਾਂ ਨੂੰ ਲੱਗਦਾ ਗਾ। ਤੇ ਜਿਨ੍ਹਾਂ ਦਾ ਮੋਟਰਸਾਈਕਲ ਹੈ, ਇਹਨਾਂ ਦਾ ਨਾਮ ਹੈ ਜੀ ਹਰਪਾਲ ਸਿੰਘ। ਤੇ 17 ਮਾਡਲ ਹੈ, 65,000 ਰੁਪਿਆ ਡਿਮਾਂਡ ਇਹਨਾਂ ਨੇ ਕਹੀ ਹੈ। ਕਹਿੰਦੇ ਸੀਗੇ ਘਾਟਾ ਵਾਧਾ ਕਰ ਲਾਂਗੇ ਬਹਿ ਕੇ। ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਰੱਖਿਆ, ਗੱਲ ਤੁਸੀਂ ਆਪ ਕਰ ਲਿਓ ਜਿਹੜੀ ਵੀ ਕਰਨੀ ਹੋਈ। ਹੁਣ ਤੁਸੀਂ ਚੈੱਕ ਕਰੋ ਜੀ, ਜੈਨ ਗੱਡੀ ਆਪਾਂ ਇੱਕ ਲੈ ਕੇ ਪਹੁੰਚੇ ਆ। 2028 ਤੱਕ ਤਾਂ ਗੱਡੀ ਦੀ ਆਪਾਂ ਨੂੰ ਪਾਸਿੰਗ ਮਿਲ ਜੂਗੀ ਤੇ ਕੰਡੀਸ਼ਨ ਗੱਡੀ ਦੀ ਆਲ ਓਕੇ ਆਪਾਂ ਨੂੰ ਮਿਲੂਗੀ। 1998 ਮਾਡਲ ਗੱਡੀ ਆ ਜੀ, ਵਧੀਆ ਸੋਹਣੀ ਆ, ਫਿਲੌਰ ਖੜੀ ਹੈ ਤੇ 67,000 ਰੁਪਿਆ ਓਨਰ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। punjab ਨੰਬਰ ਹੈ, ਸੋਹਣੀ ਗੱਡੀ ਹੈ। ਬਾਕੀ ਤੁਹਾਨੂੰ ਮਾਲਕ ਦਾ ਮੋਬਾਈਲ ਨੰਬਰ ਮਿਲ ਹੀ ਗਿਆ, ਕੋਈ ਵੀ ਗੱਲ ਕਰਨੀ ਹੋਈ ਕਿਸੇ ਵੀ ਤਰ੍ਹਾਂ ਦੀ ਗੱਲ ਤੁਸੀਂ ਆਪ ਹੀ ਕਰ ਲਿਓ ਜੀ। ਤੇ ਵੀਡੀਓ ਦੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ, ਤੇ ਨਾਲ ਦੀ ਨਾਲ ਜਰੂਰ ਦੱਸਦੇ ਰਹੋ ਕਮੈਂਟ ਕਰਕੇ ਕਿਵੇਂ ਦੀ ਲੱਗ ਰਹੀ ਹੈ ਤੁਹਾਨੂੰ ਵੀਡੀਓ। ਤੇ ਹੁਣ ਆਪਾਂ ਗੱਲ ਕਰਾਂਗੇ ਜੀ ਆਪਣੇ ਕੋਲੇ ਜਿਹੜਾ ਘਰ ਪਹੁੰਚਿਆ 12 ਮਰਲੇ ਰਜਿਸਟਰੀ ਵਾਲੀ ਜਗ੍ਹਾ ਜੀ, ਗਿੱਦੜਬਾਹਾ ਮਾਲਕ ਦਾ ਏਰੀਆ ਤੇ ਘਰ ਠੀਕ ਬਣਿਆ ਹੋਇਆ ਸੀ ਤੇ ਜਗ੍ਹਾ ਵੀ ਵਧੀਆ ਤੇ 370 ਮਾਲਕ ਨੇ ਡਿਮਾਂਡ ਕੀਤੀ ਹੈ। ਬਾਕੀ ਕਿਹਾ ਮਾਲਕ ਨੇ ਮੌਕੇ ਤੇ ਕਰ ਲਾਂਗੇ। ਤੇ ਗਿੱਦੜਬਾਹੇ ਦੇ ਲਾਗੇ ਜਮਾ ਪਿੰਡ ਹੈ, ਤੁਹਾਨੂੰ ਘਰ ਦੇਖਣ ਨੂੰ ਮਿਲ ਜੂਗਾ ਪਿੰਡ 'ਚ। ਬਾਕੀ ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਪਸੰਦ ਆਊਗਾ। ਰੇਟ ਕਿੰਨਾ ਘੱਟ ਮਾਲਕ ਨੇ ਮੰਗਿਆ ਤੁਸੀਂ ਆਪ ਹੀ ਦੇਖ ਲਓ। ਬਾਕੀ ਤੁਹਾਨੂੰ ਸਾਰਾ ਕੁਝ ਮੈਂ ਕਨਫਰਮ ਕਰਵਾਈ ਦਿੱਤਾ, ਮਾਲਕ ਦਾ ਨੰਬਰ ਤੁਹਾਨੂੰ ਸਕਰੀਨ ਤੇ ਦੇਤਾ ਮੈਂ, ਕੋਈ ਵੀ ਗੱਲ ਕਰਨੀ ਹੋਈ ਆਪ ਹੀ ਕਰ ਲਿਓ। ਤੇ ਹੁਣ ਮੈਨੂੰ ਕਮੈਂਟ ਕਰਕੇ ਦੱਸੋ ਜੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਘਰ ਕਿਵੇਂ ਦਾ ਲੱਗਿਆ, ਜਰੂਰ ਕਮੈਂਟ ਕਰੋ ਜੀ। ਅਗਲੀ ਵੀਡੀਓ ਵਾਸਤੇ ਜਰੂਰ ਕਮੈਂਟ ਕਰ ਦਿਓ, ਠੀਕ ਹੈ ਜੀ, ਨਾਲ ਦੀ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ।